ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ, ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਜੀ, ਇੱਧਰ ਜਾਂ ਬਾਹਰ ਦੇਸਾਂ ਵਿਦੇਸ਼ਾਂ ਤੋਂ ਵੀਰ ਭੈਣ ਭਰਾ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਲਓ ਜੀ, ਹੁਣ ਬਲੌਗ ਦੇ ਨਾਲ ਬਣੇ ਰਹੋ। ਅਸੀਂ ਲੱਗੇ ਜੀ ਅੱਜ ਇਹ ਦੁਸਹਿਰਾ, ਅਸੀਂ ਲੱਗੇ ਮੱਥਾ ਟੇਕਣ ਤੇ ਤੁਸੀਂ ਵੀ ਆਜੋ, ਨਾਲੇ ਬਣੇ ਰਹੋ ਤੇ ਨਾਲੇ ਤੁਹਾਨੂੰ ਦਿਖਾਉਂਦੇ ਵੀ ਅਸੀਂ ਕਿੱਦਾਂ ਮੱਥਾ ਟੇਕਦੇ ਹਾਂ ਤੇ ਕੀ ਕੀ ਬਣਾਇਆ ਅੱਜ ਦੇ ਦਿਨ। ਤੇ ਬਾਕੀ ਅੱਜ ਆਪਾਂ ਨੇ ਕਰ ਲਈ ਜੀ ਛੁੱਟੀ, ਕਿਉਂਕਿ ਇੱਕ ਤਾਂ ਨਾ ਅੱਜ ਕੱਲ੍ਹ ਨਾ ਜਿਹੜੀ ਇਹ ਮੌਸਮ ਹੈ ਬਹੁਤ ਬੇਕਾਰ ਹੈ ਜੀ। ਮੇਰਾ ਤਾਂ ਬੁੱਲ ਜਿਹਾ ਪੱਕ ਗਿਆ ਜੀ, ਪੱਕਦਾ ਜੀ ਇਹ ਸਾਲ 'ਚ ਨੂੰ ਦੋ ਤਿੰਨ ਵਾਰ, ਜਦ ਮੌਸਮ ਨਾ ਕੋਈ ਹਵਾ ਬੇਕਾਰ ਚੱਲਦੀ ਹੁੰਦੀ ਜਾਂ ਕਹਿੰਦੇ। ਪਰਸੋਂ ਸ਼ਾਮ ਨੂੰ ਮੀਂਹ ਆਇਆ, ਜਦੋਂ ਰਾਤ ਨੂੰ ਹਵਾ ਚੱਲੀ ਜੀ ਬਹੁਤ, ਜਿਹਦੇ ਕਰਕੇ ਜੀ ਪਰਸੋਂ ਦਾ ਹੀ ਮੇਰਾ ਬੁੱਲ ਹੋ ਗਿਆ। ਤਾਂ ਤਿਆਰੀਆਂ ਸਾਰੀਆਂ ਖਿੱਚ ਲਈਆਂ ਤੇ ਤੁਹਾਨੂੰ ਦਿਖਾਉਂਦੇ ਵੀ ਕਿੱਦਾਂ ਮੱਥਾ ਟੇਕਦੇ ਅਸੀਂ, ਤੁਸੀਂ ਨਾਲ ਬਣੇ ਰਹੋ। ਤੇ ਬਾਕੀ ਤੁਸੀਂ ਵੀ ਆਪਣਾ ਜ਼ਰੂਰ ਕਮੈਂਟ ਕਰਕੇ ਦੱਸਣਾ ਵੀ ਤੁਸੀਂ ਕਿੱਦਾਂ ਟੇਕਦੇ ਜੀ ਮੱਥਾ ਦੁਸਹਿਰੇ ਦਾ। ਮਨਜੀਤ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ ਸਾਡੀ ਮਨਜੀਤ ਮੱਥਾ ਲੱਗੀ ਹੈ ਟੇਕਣ
ਕਰਨਾ ਜਾ।
ਤੇ ਭੋਜਨ ਵੀ ਬਣਾ ਲਿਆ। ਤੇ ਇਹ ਵੇਖੋ ਜੀ, ਪੈਸਾ ਵੀ ਪਿਆ ਪੈਸਾ। ਅੱਛਾ, ਇਹ ਉਹਦੇ ਪਰ ਆਪਣਾ ਅੱਗ ਪਰ ਪਾ ਦੇਣਾ ਥੋੜ੍ਹਾ ਥੋੜ੍ਹਾ ਹੈ। ਤੇ ਆਪਾਂ ਮਨਜੀਤ ਕੁਛ ਵੀ ਬਣਾ ਸਕਦੇ ਕਿ ਆਹੀ ਆਪਣਾ ਤਾਂ ਵੀ ਦਹੀਂ ਹੋ ਗਿਆ ਇੱਕ ਨਾ ਹੈਂ
ਦਹੀਂ, ਦਾਲ, ਚੌਲ, ਕੜਾਹ।
ਕੜਾਹ, ਠੀਕ ਹੈ ਠੀਕ ਹੈ। ਫਿਰ ਟੇਕੋ ਚਲੋ ਬਈ। ਤੇ ਇੱਕ ਜੌਂ ਹੁੰਨੇ ਹੈ। ਸਾਡਾ ਕਰਨ ਵੀ ਦੇਖ ਲੈ। ਕਰਨ ਕਰਨ ਬਾਈ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਤੂੰ, ਬੁਲਾਏ ਕਰ ਬਾਈ, ਤੂੰ ਤਾਂ ਕਈ ਵਾਰ ਦੋ ਦੋ ਬਲੋਗਾਂ 'ਚ ਵੀ ਨਹੀਂ ਹੁੰਦਾ, ਸਕੂਲ ਚਲੇ ਜਾਣਾ।
ਆ ਜਾ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਮਹਾਰਾਜ ਸੱਚੇ ਪਾਤਸ਼ਾਹ।
ਠੰਡਾ ਇਹ ਨਾ ਹੈ ਇੱਕ ਜਗ੍ਹਾ ਗੇਰ ਦਾ ਭਰਿਆ ਹੋਇਆ।
ਲਓ ਜੀ, ਇਹ ਅੱਜ ਹੈ ਦੁਸਹਿਰਾ, ਦੁਸਹਿਰੇ ਤੋਂ ਵੀਹ ਦਿਨ ਬਾਅਦ ਹੁੰਦੀ ਦੀਵਾਲੀ। ਇਹ ਵੀਹ ਦਿਨ 'ਚ ਸਾਰੇ ਤਿਉਹਾਰ ਹੋ ਲੈਣੇ, ਪਤਾ ਤੈਨੂੰ ਕਰਨ ਹੈਂ? ਹਾਂ ਚਲੋ ਬਈ, ਮਨਜੀਤ ਲੱਗੀ ਪਾਠ ਕਰਨ, ਅਸੀਂ ਜਦੀ ਟੇਕ ਦੇਣਾ ਮੱਥਾ। ਹੇ ਮਹਾਰਾਜ ਸੱਚੇ ਪਾਤਸ਼ਾਹ, ਇਹ ਬੱਚਿਆਂ ਦੇ ਤਿਉਹਾਰ ਹੈ, ਅਸੀਂ ਖੁਸ਼ੀਆਂ ਭਰਿਆ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੈ ਕੇ ਆਏ ਹਾਂ ਤੇ ਬੱਚਿਆਂ ਨੂੰ ਇੰਜੋਏ ਕਰਾਓ। ਇਹ ਤਿਉਹਾਰ ਬੱਚਿਆਂ ਦੇ ਹੁੰਦੇ।
ਲੈ
ਲਓ ਬਈ ਸਾਡੇ ਨਾ ਜੀ
ਤੁਸੀਂ
ਅੱਗ ਤੇ ਵੀ ਪਾ ਦਿੰਦੇ ਆ। ਮਹਾਰਾਜ ਸੱਚੇ ਪਾਤਸ਼ਾਹ। ਤੇ ਇਹ ਹੈ ਜੀ ਸੇਰ, ਪੰਜ ਕਿੱਲੋ ਦਾ ਬੱਟਾ ਹੈ ਜੀ। ਤੇ ਇਹ ਆਪਣਾ ਪਹਿਲਾ ਬਜ਼ੁਰਗਾਂ ਦਾ ਸਾਂਭਿਆ ਵਾ ਤੇ ਇਹੀ ਪਰੰਪਰਾ ਅੱਗੇ ਚੱਲਦੀ ਆ ਰਹੀ ਹੈ ਨਾ ਮਨਜੀਤ।
ਹੂੰ
ਇਹਦੇ 'ਤੇ ਟੇਕਣਾ ਸੀ ਮੱਥਾ,
ਮੈਂ ਇਹਦੇ ਪਰ ਨਾ ਤਿੰਨ ਚਾਰ ਘਰ ਟੇਕਦੀ ਹੈ।
ਤਿੰਨ ਚਾਰ ਘਰ ਟੇਕਦੇ ਨਾ ਆਪਣੇ। ਦੇਖੋ ਪਹਿਲਾਂ ਜਾ ਆਏ ਆ ਨਹੀਂ।
ਹਾਂ, ਮਤਲਬ ਕਿ ਹੈ ਤਾਂ ਇਹ ਚਾਚੀ ਰਹਿੰਦਾ ਹੈ।
ਹਾਂ ਹਾਂ
ਪਹਿਲਾਂ ਉੱਧਰ ਵੀ ਜਾਂਦੇ ਹੁੰਦੇ ਸੀਗੇ, ਫਿਰ ਚਾਚੀ ਨੇ ਟੇਕਣਾ, ਫਿਰ ਇੱਧਰ ਆਣਾ ਇਹਨੇ, ਫਿਰ ਇਹ ਅਗਲੇ ਦੁਸਹਿਰੇ ਤੱਕ ਫਿਰ ਮੇਰੇ ਕੋਲੇ ਰਹਿਣਾ।
ਹਾਂ ਹੁਣ ਇਹ ਹੁਣ ਅੱਜ ਟੇਕ ਲਿਆ ਨਾ ਅਸੀਂ ਮੱਥਾ, ਇਹ ਅਸੀਂ ਸਾਂਭ ਕੇ ਰੱਖ ਦੇਣਾ ਉੱਪਰ ਪੇਟੀ ਦੇ, ਸਾਡੇ ਕੋਲੇ ਰਹਿਣਾ ਹੁਣ ਅਗਲੀ ਵਾਰ ਬਸ।
ਫਿਰ ਇਹਨੇ ਫਿਰ ਇਹ ਨਿਕਲਣਾ ਉਰੀ ਤਾਂ ਲੈ ਫੜ।
ਹੁਣ ਵੀ ਤਾਂ ਐਤਕੀ ਆਪਣੇ ਕੋਲੇ ਤਾਂ ਮੈਨੂੰ ਲੱਗਦਾ। ਹਾਂ ਠੀਕ ਹੈ, ਚੱਲ ਲੈ ਵੀ ਕਰਨ।
ਇਹ ਤੇਰੀ ਹੈ।
ਇਹ ਕਰਨ ਖਾਊਗਾ।
ਚਲ।
ਚਲੋ ਇਹ ਐ ਹੁੰਦਾ ਜੀ ਸਾਡਾ ਜਿਕਣਾ, ਇਹ ਹੁਣ ਜਿਕਣਾ ਮੱਥਾ ਟੇਕਿਆ ਥਾਲੀ, ਇਹ ਬੱਚੇ ਖਾਉਂਗੇ ਜੀ, ਕੋਈ ਵੀ ਖਾ ਸਕਦਾ ਮੁੰਡਿਆਂ 'ਚ।
ਕੋਈ ਵੀ ਖਾ ਸਕਦਾ ਪਰ ਮਤਲਬ ਕਿ ਮੁੰਡਿਆਂ
ਹਾਂ, ਤੇ ਇਹ ਫਰਕ ਹੁੰਦਾ। ਤੇ
ਬਾਕੀ ਹੁਣ ਭਾਈ ਅਸੀਂ ਵੀ ਖਾਈਏ। ਅੱਜ ਅੱਜ ਅਸੀਂ ਵੀ ਨਾਸ਼ਤਾ ਨਹੀਂ ਕਰਿਆ
ਹਾਂ ਬਣਾਏ ਰਹੇ ਆ।
ਅੱਜ ਸਵੇਰ ਦਾ ਹੀ। ਹਾਂ ਮੁੰਡਿਆਂ ਵੀ
ਚਲੋ ਚਾਲ ਸਾਜਰੇ ਤੇ ਜਣੋ ਅੱਗੇ ਅੱਗੇ ਅਸੀਂ ਗਿਆਰਾਂ ਬਾਰਾਂ ਵਜੇ ਟੇਕ ਲੈਂਦੇ ਆ, ਐਤਕੀ ਤਾਂ ਮੈਨੂੰ ਲੱਗਦਾ ਵੱਜ ਗਿਆ ਇੱਕ ਡੇਢ ਵੱਜ ਗਿਆ, ਬਾਰਾਂ ਸਾਢੇ ਬਾਰਾਂ ਹੋਏ।
ਬਣਾ ਤਾਂ ਮੈਂ ਆਹ ਬਾਰਾਂ ਅਗਲੀ ਪਹਿਲਾਂ ਫਿਰ ਤੁਸੀਂ ਐਂ ਹੁੰਦਾ ਵੀ ਦੁਕਾਨ ਪਰ ਗਏ ਵੇ ਹੁੰਦੇ ਆ, ਫੇਰ ਆਉਣਾ ਘਰ ਨੂੰ, ਫੇਰ
ਹੂੰ ਫਿਰ ਦੋ ਵਜੇ ਟੇਕਦੇ ਤੇ ਇੱਕ ਦੋ ਵੱਜ ਜਾਂਦੇ।
ਆਂਦੇ ਆਂਦੇ ਲੇਟ ਹੋ ਜਾਂਦੇ ਆ।
ਹੂੰ
ਇਸ ਵਾਰੀ ਬਾਰਾਂ ਵਜੇ ਟੇਕ ਹੋ ਗਿਆ ਸਹੀ ਟਾਈਮ ਦਾ।
ਹਾਂ ਬਸ ਬਸ
ਵੈਸੇ ਸਮਾਨ ਤਾਂ ਸਾਡੇ ਕੱਦਾ ਬਣਿਆ ਵਾ,
ਸਮਾਨ ਕੱਦਾ ਬ- ਬਣਿਆ ਵਾ ਜੀ, ਬ- ਬਸ ਫਰਕ ਇਹ ਪੈ ਗਿਆ ਵੀ ਫਿਰ ਸਾਡਾ ਬੱਟਾ ਉੱਧਰ ਚਲੇ ਗਿਆ, ਉਹਨੇ ਮੱਥਾ ਟੇਕਣਾ ਤਾਂ।
ਉੱਠਦੇ ਬੱਟਾ ਵੀ ਉੱਧਰ ਚਲੇ ਗਿਆ। ਇਹ ਵੀ ਦੋ ਜਣੇ ਆ, ਸੁਣਦੇ ਨਹੀਂ ਹੈਗੇ ਜੀ ਇਹ ਛੇਤੀ ਛੇਤੀ।
ਹਾਂ ਜੀ,
ਇਹਨਾਂ ਨੂੰ
ਅੱਜ ਕਰਨ ਨੇ ਬਹੁਤ ਲੇਟ ਕਰਾਈ, ਨਹਾਇਆ ਨਹੀਂ ਹੈ ਕਰਨ, ਉਹਨੇ ਟਾਈਮ ਲਾਤਿਆ।
ਇਹਨਾਂ ਨੂੰ ਨਾ ਥੋੜਾ ਜਿਹਾ ਦੱਖੂ ਦੇਣਾ ਜਿਹਾ ਦੇਣਾ ਪੈਂਦਾ ਜੀ, ਫੇਰ ਹਿੱਲਦੇ।
ਫਿਰ ਫਿਰ ਹਾਂ ਇਹ ਵੀ ਹੈ।
ਚੱਲ ਕਰ ਖਾ ਕੇ ਦੱਸ ਕਿਹੋ ਜਿਹੀ ਬਣੀ ਹੈ।
ਹਾਂ ਕਰਨ ਦੱਸੂਗਾ। ਤੇ ਬਾਕੀ ਜੀ ਹੁਣ ਸਾਨੂੰ ਵੀ ਭੁੱਖ ਲੱਗੀ ਵੀ ਦੋ ਦੋ ਚੌਲ ਅਸੀਂ ਵੀ ਛਕ ਲਈਏ।
ਦੋ ਦੋ ਚੌਲ ਮੈਂ ਗਿਣ ਕੇ ਹੀ ਲਿਆਂਦੀ ਮੈਂ ਐਡੀ ਬੜੀ
ਹੋਰ ਕੀ ਆ ਮਨਜੀਤ, ਅ- ਧੰਨ ਹੈ ਅੱਜ ਤਾਂ ਬਾਈ ਮਨਜੀਤ ਨੇ ਟਾਈਮ ਬਹੁਤ ਕੱਢਤਿਆ, ਸਾਢੇ ਬਾਰਾਂ ਵਜੇ ਤੱਕ। ਨਹੀਂ ਅੱਗੇ ਤਾਂ ਅੱਠ ਵਜੇ, ਸਾਢੇ ਅੱਠ ਜਦੀ ਨੌ ਵਜੇ ਛਕ ਲੈਂਦੀ ਹੈ ਰੋਟੀ, ਸਾਨੂੰ ਤੋਰ ਕਹਿ ਨਹੀਂ।
ਐ ਨਾ ਸੋਚੋ ਰਾਤ ਦੀਆਂ ਖਾ ਲਈਆਂ ਮੈਂ ਗਰਮ ਕਰਕੇ ਦੋ।
ਅੱਛਾ ਮੈਂ ਵੀ ਕਹਾਂ ਵੀ ਨਹੀਂ ਤਾਂ ਇਹਨੂੰ ਗਸੀਆਂ ਪੈਣ ਲੱਗ ਜੰਨੀਆਂ ਜਾਂ ਤਾਂ ਜਦੀ। ਅੱਛਾ ਸਵਾਦ ਹੈ ਬਾਈ, ਠੀਕ
ਨਾ ਐ ਹੈ ਜੇ ਕੱਢਣੇ ਪਰ ਆਏ ਮੈਂ ਕੱਢ ਵੀ ਲੈਂਦੀ ਐ।
ਟਾਈਮ ਹੈ।
ਕਈ ਵੇਲਾ ਤਾਂ ਮੈਂ ਕੰਮ ਸਾਰਾ ਕੰਮ ਨਿਬੇੜ ਕੇ ਹੀ ਰੋਟੀ ਖਾਂਦੀ ਐ।
ਹਾਂ ਇਹ ਵੀ ਹੈ।
ਕਈ ਵਾਰ ਹੋ ਜਾਂਦਾ ਪਰ
ਤੇ ਬਾਕੀ ਇੱਕ ਮੈਂ ਤੁਹਾਨੂੰ ਇੰਨਾ ਕੁ ਦੱਸ ਦਿੰਦਾ ਜੀ ਵੀ ਗੱਲ ਇਹ ਹੈ ਵੀ ਹੁਣ ਜਿੱਕਣਾ ਦੇਖੋ ਮਨਜੀਤ 'ਚ ਖੂਨ ਦੀ ਘਾਟ ਹੈ, ਤਾਂ ਜੇ ਨਾ ਤਿੰਨ ਟਾਈਮ ਵਧੀਆ ਰੋਟੀ ਟਾਈਮ ਸਿਰ ਖਾਊਗੀ ਤਾਂ ਇਹਦਾ ਸਰੀਰ ਸਹੀ ਹੈ, ਨਹੀਂ ਇਹ ਝੱਲ ਨਹੀਂ ਸਕਦੀ।
ਚੱਲ ਨਹੀਂ ਵਿੱਚ ਹੁੰਦੀ ਭੁੱਖ।
ਹਾਂ ਭੁੱਖ ਨਹੀਂ ਝੱਲ ਹੁੰਦੀ ਇਹਨੂੰ,
ਮੈਨੂੰ ਤਾਂ ਅੱਠ ਵਜੇ ਐ ਹੋ ਜਾਂਦਾ ਵੀ ਮੈਂ ਹੁਣ ਮੈਨੂੰ ਬਸ ਰੋਟੀ ਖਾਣੀ ਚਾਹੀਦੀ ਹੈ।
ਕਿਉਂਕਿ ਇੱਕ ਤਾਂ ਜਿਹੜੀ ਚਾਹ ਪੀਂਦੇ ਹਾਂ ਅਸੀਂ ਇਹ ਪੰਜ ਵਜੇ ਪੀ ਲੈਂਦੀ ਹੈ।
ਹੂੰ
ਕੁਛ ਚਾਹ ਗੱਲ ਹੁਣ ਕੁਛ ਖਾਂਦੇ ਨਹੀਂ, ਹੁਣ ਸਰਦੀਆਂ 'ਚ ਤਾਂ ਚਲੋ ਘੀ ਘੂਰ
ਦੁਸਹਿਰੇ ਵਾਲੇ ਦਿਨ ਮੇਰੇ ਜਾ ਜਾ ਜਾੜ ਵੀ ਟੁੱਟ ਗਈ।
ਮੈਂ ਤਾਂ ਉਹ ਵੀ ਨੀ ਕਦੇ ਹੋਇਆ ਜੀ ਕਰ ਗਿਆ ਤਾਂ ਸਵੇਰ ਟਾਈਮ ਚਾਹ ਦਾ ਕਦੇ ਹੋਇਆ ਖਾ ਲੈਂਦੀ ਹੈ, ਨਹੀਂ ਮੈਂ ਰੋਜ਼ ਨਹੀਂ ਕਦੇ ਵੀ ਖਾਂਦੀ, ਬਸ ਕੱਲੀ ਚਾਹ ਪੀਣੀ।
ਕ- ਹੂੰ
ਮੇਰਾ ਦੁਸਹਿਰੇ ਵਾਲੇ ਦਿਨ ਅੱਜ ਜਾੜ ਟੁੱਟ ਗਈ।
ਹਾਂ ਕਰਨ ਕਹਿ ਰਿਹਾ ਕੁਛ, ਕਿਆ ਕਹਿਣਾ ਪੁੱਤ?
ਜੜ ਟੁੱਟ ਗਈ ਦੀ,
ਅੱਛਾ ਕਰਨ ਦੀ ਜਾੜ ਟੁੱਟ ਗਈ ਜੀ, ਕੀੜਾ ਲੱਗਿਆ ਪਤਾ ਉਹੀ ਉਹੀ ਕਹਿ ਰਿਹਾ ਤਾਂ ਅੱਜ ਤੇ ਪੰਦਰਾਂ ਵੀਹ ਦਿਨ ਮਹੀਨੇ ਪਹਿਲਾਂ ਨਹੀਂ ਮੈਨੂੰ ਵੀ ਦਿਖਾ ਰਿਹਾ।
ਕੀੜਾ ਲੱਗਿਆ ਵਾ ਤਾਂ ਉਹ ਬੱਬੂ ਮੋਸਾ ਖਾ ਰਿਹਾ ਤਾਂ ਉਹ ਕਿਤੇ ਜੇ ਤੋੜਨ ਲੱਗਿਆ ਹੋਣਾ ਉਹਦੇ ਬੱਬੂ ਮੋਸੇ ਦਾ ਦੰਦੀ ਮਾਰਨ ਲੱਗਿਆ, ਉਹ ਟੁੱਟ ਗਿਆ।
ਹਾਂ
ਮੇਰੀ ਵੀ ਨਿਕਲ ਲਈ ਆਹ ਇੱਕ ਸਾਈਡ ਤੇ ਅੱਧੀ ਟੁੱਟ ਗਈ।
ਅੱਛਾ ਤਾਂ
ਮੈਨੂੰ ਤਾਂ ਸਮਝ ਨਹੀਂ ਆਉਂਦੀ ਪਤਾ ਨਹੀਂ ਕਿਆ ਹੋ ਰਿਹਾ, ਸਭ ਦੀਆਂ ਹੀ ਜਾੜਾਂ ਨੂੰ ਐਹੀ ਦੰਦ ਟੁੱਟੀ ਜਾਂਦੇ।
ਕਾਲੇ ਹੋਈ ਜਾਂਦੇ, ਕੀੜਾ ਲੱਗੀ ਜਾਂਦਾ ਵਿੱਚ।
ਹਾਂ ਬਈ ਆਪਾਂ ਕੋਲਗੇਟ ਨਾ ਮੈਂ ਤੈਨੂੰ ਦੱਸਾਂ ਆਹੀ ਲਿਆਣੀ ਚਾਹੀਦੀ ਹੈ ਦੰਦਾਂ ਤੇ, ਦੂਸਰੀ ਹੀ ਡਾਕਟਰਾਂ ਤੇ ਆਹ ਤਾਂ ਵਰਤੋਂ ਹੀ ਨਾ ਹੈ।
ਹਾਂ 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 ਉਹ ਤੇ ਨਹੀਂ ਫੇਰ ਕੁਛ ਲੱਗੂਗਾ ਨਾ।
ਹਾਂ ਜੋਤੀ ਵੀ ਕਹਿ ਰਹੀ ਸੀ, ਕਹਿੰਦੀ ਮੈਂ ਖਾਲੀ ਨਿਆਣਿਆਂ ਵਾਸਤੇ ਜਿਸ ਇਹਨਾਂ ਤੇ ਇਸ਼ੂਰਾਂ ਤੇ ਕਹਿੰਦੀ ਲੱਗ ਗਿਆ ਸੀਗਾ ਨਾ ਕੀੜਾ ਜਿਹਾ, ਕਹਿੰਦੀ ਫਿਰ ਡਾਕਟਰ ਨੇ ਕਹਿਤਾ ਵੀ ਇਹ ਵਾਲਾ ਹੀ ਉਹ ਕਰਿਆ ਕਰੋ ਕੋਲਗੇਟ।
ਹੂੰ ਹੂੰ
ਫਿਰ ਉਹੀ ਕਹਿੰਦੀ ਮੈਂ ਤਾਂ ਉਹੀ ਕਰਾਂਦੀ ਆ ਵੀ ਕੀੜਾ ਨਹੀਂ ਲੱਗੂਗਾ ਅੱਗੇ ਵੀ।
ਹੂੰ ਇਹ ਵੀ ਠੀਕ ਹੈ।
ਮੈਂ ਉਹਨੂੰ ਕਿਹਾ ਵੀ ਐ ਤਾਂ ਮੈਂ ਫੋਟੋ ਭੇਜੀ, ਮੈਨੂੰ ਲੱਗੀ ਉਹ ਫੇਰ ਭੁੱਲ ਭੱਲ ਗਈ, ਉਹਨੂੰ ਕਹੂੰਗੀ।
ਨਾ ਨਾ, ਉਰੇ ਮੈਂ ਡਾਕਟਰ ਪਾ ਲੈ ਜਾਣਾ ਇਹਨੂੰ ਸਿਆਲ ਵੇ ਉਹ ਤੇ।
ਹਾਂ, ਉਹਨੂੰ ਨਾਲੇ ਪੁੱਛ ਕੇ ਨਾ ਐਵੇਂ ਵੀ ਹਾਂ ਵੀ ਸਾਰੇ ਕਰ ਸਕਦੇ ਆ, ਐਵੇਂ ਪੁੱਛ ਲਵੇ।
ਹਾਂ ਹਾਂ ਬਸ।
ਵੈਸੇ ਤਾਂ ਉਹੀ ਕਰੇ, ਬਹੁਤ ਵਧੀਆ ਏ।
ਹੂੰ
ਕਿਉਂਕਿ ਆਹ ਕਿਆ ਗੱਲ ਹੈ, ਮੈਂ ਤਾਂ ਹੱਦ ਮੰਨਦੀ ਵੀ ਐ ਤਾਂ ਸਾਰਿਆਂ ਨੂੰ ਕੀੜਾ ਲੱਗ ਲੱਗ ਕੇ ਇਹੀ ਦੰਦ ਭੁਰੀ ਜਾਉਂਗੇ।
ਆ ਨਾਲੇ ਇੱਕ ਹੋਰ ਹੈ, ਇਹਨਾਂ ਦੇ ਹੁਣ ਦੁੱਧ ਵਾਲੇ ਦੰਦ ਤੇ ਉਹ ਪਹਿਲੇ ਤੇ ਜਿਹੜੇ ਉਹ ਟੁੱਟ ਰਹੇ, ਹੁਣ ਤਾਂ ਅਸਲੀ ਆਣੇ ਹੈ।
ਹੂੰ।
ਜੇ ਉਹਨਾਂ ਨੂੰ ਵੀ ਹੋ ਗਿਆ ਕੁਛ ਨਾ ਲੱਗ ਗਿਆ ਫੇਰ ਨਹੀਂ, ਇੱਕ ਵਾਰ ਬਸ, ਹੁਣ ਲਾਸਟ ਵਾਰ ਹੈ ਦੰਦ।
ਹੋਰ ਉਹਦੇ ਨਾਲ ਤਾਂ ਪਹਿਲਾਂ ਹੀ ਸੰਭਾਲ ਲਓ।
ਹਾਂ ਲਓ ਜੀ, ਮੱਥਾ ਲਿਆ ਟੇਕ।
ਹਾਂ,
ਜਿਉਂ ਤਾਂ ਟੰਗੇ ਨਹੀਂ ਕਰਨ ਦਾ, ਕੰਨਾਂ ਮਾ ਟੰਗ ਦੇਣੇ ਤੇ ਅੱਗੇ ਸਾਡੇ ਕੰਨਾਂ 'ਚ ਟੰਗਦੇ ਕਰਦੇ।
ਕੱਲ ਟੰਗ ਦਾ ਕੱਲ
ਕੱਲ੍ਹ ਵੀ ਟੰਗਦੇ ਆ, ਅੱਜ ਦੇ ਦਿਨ ਵੀ ਟੰਗ ਦਿੰਦੇ ਤੇ।
ਮੈਂ ਤਾਂ ਦੇਖਿਆ।
ਹਾਂ, ਦੁਸਹਿਰੇ ਵਾਲੇ ਦਿਨ।
ਬਾਕੀ ਹੁਣ ਭਾਈ ਅੱਜ ਤੇ ਰਹਿ ਗਏ ਦੀਵਾਲੀ ਨੂੰ।
ਵੀਹ ਦਿਨ।
ਹੁਣ ਸੱਚ ਮੈਨੂੰ ਆਇਆ ਦੱਸੋ, ਮੈਂ ਉਹ ਕਹਿ ਰਹੀ ਹਾਂ ਅੱਜ ਤੁਸੀਂ ਘਰਾਂ ਤੇ ਨਾ, ਹੁਣ ਜਿਹੜਾ ਪੈਣਾ ਪੈ ਲਓ, ਸ਼ਾਮ ਨੂੰ ਪੌਣੇ ਪੰਜ ਵਜੇ ਉਹ ਮਿਸਤਰੀ ਇੱਧਰ ਲੈ ਕੇ ਆਣੇ ਨੇ, ਵੀ ਪੁੱਛਣਾ ਹੈ ਵੀ ਤੁਹਾਡੇ ਕੋਲ ਫਾਲਤੂ ਬੰਦੇ ਹੈਗੇ ਨਾ ਤਾਂ ਸਾਡਾ ਵੀ ਆਹ ਕਰਵਾ ਦਿਓ।
ਹਾਂ ਹੂੰ ਹਾਂ ਹੂੰ ਹੂੰ ਹਾਂ ਹਾਂ ਹੂੰ
ਪਤਾ ਵੀ ਕਿਆ ਹੈ, ਫਿਰ ਮੈਨੂੰ ਔਖਾ ਹੋ ਜਾਣਾ।
ਹੂੰ ਕਿਸ ਤਰ੍ਹਾਂ?
ਦੋ ਮਹੀਨੇ ਤਾਂ ਉੱਧਰ ਲੱਗ ਲੈਣੇ, ਦੀਵਾਲੀ ਦਾ ਦਿਨ ਵੀ ਸਾਰੇ ਲੰਘ ਲੈਣੇ, ਫਿਰ ਵਿੱਚ ਨੂੰ ਜਿਸ ਤਰ੍ਹਾਂ ਹੁਣ ਕਈ ਵਾਰ ਸ਼ਾਪਿੰਗ ਵਗੈਰਾ ਕਰਨ ਕੁਛ ਵੀ ਜਾਣਾ ਹੈ, ਜਿਸ ਤਰ੍ਹਾਂ ਹੁਣ ਜੇ ਡਿੰਪਲ ਦਾ ਵੀ ਆਪਣਾ ਹੋ ਗਿਆ ਤਾਂ ਕਿਧਰੇ ਫਿਰ ਆਪਾਂ ਨੂੰ ਟਾਈਮ ਨਹੀਂ ਨਾ ਲੱਗਣਾ ਹੈਗਾ, ਫਿਰ ਪੰਗਾ ਏ।
ਹੂੰ ਹੂੰ
ਅੱਜ ਨਾ ਪਤਾ ਕਰਕੇ ਆਇਓ ਪੰਜ ਪੌਣੇ ਪੰਜ ਵਜੇ ਬਾਹਰ ਨਿਕਲਣਾ ਹੀ ਨਿਕਲਣਾ ਹੈ, ਵੀ ਮਿਸਤਰੀ ਨੂੰ ਲੈ ਕੇ ਆਉਣਾ ਹੈ ਵੀ ਦਿਖਾਣੇ ਨੂੰ।
ਦੇਖ ਲਓ ਜੀ, ਮੇਰੇ ਪਰ ਅੱਜ ਕਹਿਣਾ ਉਹਦੇ ਕਸਾਈ ਹੋ ਰਹੀ ਹੈ। ਉਹ ਕਾਹਤੋਂ ਹੋ ਰਹੀ, ਮੈਂ ਤੁਹਾਨੂੰ ਦੱਸ ਦਿੰਦਾ ਕਾਰਨ। ਜਿੱਦਣ ਵੀ ਮੈਂ ਛੁੱਟੀ ਕਰਾਂ, ਚਾਹੇ ਮੈਂ ਨੌ ਵਜੇ ਤੱਕ ਹੈ ਘਰਾਂ, ਦਸ ਵਜੇ ਤੱਕ ਹੈ, ਤਾਂ ਉਹ ਖੂੰਜੇ 'ਤੇ ਬੈਠ ਜਾਣਾ ਇੱਥੇ ਸ਼ਾਮ ਨੂੰ ਵੀ। ਮੈਨੂੰ ਮੇਰੀ ਆਦਤ ਹੀ ਨਹੀਂ ਹੈ ਵੀ ਮੈਂ ਘਰ ਤੋਂ ਬਾਹਰ ਆਪਣੇ ਚਾਚੇ ਉਹਨੇ ਬੈਠੇ ਹੁੰਦੇ ਵੀ ਉਹਨਾਂ 'ਚ ਬਹਿ ਜਾਵਾਂ ਜਾਂ ਕੁਛ ਹੈ। ਅੱਜ ਕਸਾਈ ਹੋ ਰਹੀ ਵੀ ਨਿਕਲਣਾ ਬਾਹਰ।
ਹਾਂ, ਫਿਰ ਐ ਨਹੀਂ ਕੰਮ ਹੋਣਾ ਹੈ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ।
ਪੇਂਟ ਬਾਰੇ ਪੁੱਛਣਾ ਜੀ, ਪੇਂਟ ਬਾਰੇ ਦੇਖੋ ਜੀ ਸਾਡਾ ਕਿਆ ਹਾਲਤ ਹੋ ਗਈ। ਉਹ ਤੋਂ ਬਾਅਦ ਦਿਖਾਈਏ ਜੀ ਤੁਹਾਨੂੰ, ਪਹਿਲਾਂ ਵੀ ਦਿਖਾਇਆ ਵਾ ਵੈਸੇ ਬਲੌਗ 'ਚ। ਬਹੁਤ ਬੁਰਾ ਹਾਲ, ਪੇਂਟ ਸਾਰਾ ਖਰਾਬ ਹੋ ਗਿਆ। ਇਹ ਕੰਧ ਦਾ ਜ਼ਿਆਦਾ, ਕਿਉਂਕਿ ਇੱਥੇ ਤੱਕ ਕੰਧ ਆਪਣੀ ਦੂਈ ਆ ਉਹਨਾਂ ਦੀ, ਉਹਨਾਂ ਦਾ ਟੀਨਾ ਦਾ ਜਿਹੜਾ ਇੱਥੇ ਤੱਕ ਟੀਨਾ ਹੈ ਉਹ ਪਰਾਂ ਨੂੰ ਮੋੜਿਆ ਵਾ ਪਾਣੀ, ਸਾਡੇ ਕੋਠੇ ਪਰ ਨਹੀਂ ਗਿਰਦਾ। ਉਹ ਪਾਣੀ ਨਾ ਮੂਹਰੇ ਭਰ ਕੇ ਕਚਰਾ ਜਾ ਇੱਧਰ ਨੂੰ ਉਤਰਦਾ ਹੈ, ਤਾਂ ਸਾਡੀ ਆ ਸਾਰੇ ਕੰਧ ਖਰਾਬ ਹੋ। ਚਲੋ ਕੋਈ ਨਹੀਂ, ਜੋ ਹੈ ਉਹ ਤਾਂ ਹੈ ਹੀ ਹੈ ਹੁਣ। ਅਤੇ ਇੱਧਰ ਵੀ ਦਿਖਾਈਏ ਜੀ ਤੁਹਾਨੂੰ, ਉੱਧਰ ਵੀ ਬਹੁਤ ਖਰਾਬ ਹੋ ਗਿਆ ਕੰਮ। ਆਹ ਲਓ,
ਨਹੀਂ, ਇਹ ਕਮਰੇ 'ਚ ਕਦੇ ਸਲਾਬ ਨਹੀਂ ਆਈ ਆਈ ਦੇਖੀ ਮੈਂ ਅੱਜ ਤੱਕ।
ਐਤਕੀ ਮੀਂਹ ਬਹੁਤ ਪਏ ਮਨਜੀਤ। ਲਓ ਜੀ, ਆਹ ਦੇਖੋ ਉੱਪਰ ਤਾਂ ਨਾ ਰੰਗ ਐ ਹੋ ਗਿਆ ਵੀ ਕਿਸ ਤਰ੍ਹਾਂ ਜਿਕਣਾ ਭਰਝਿੱਟੇ ਜਿਹੇ ਲੱਗੇ ਵੇ ਹੁੰਨੇ, ਦੇਖ ਲਓ ਹੈ। ਹਾਂ ਐਤਕੀ ਲੱਗੂਗਾ ਜੀ ਵੀਹ ਤੀਹ ਹਜ਼ਾਰ ਰੁਪਈਆ ਲੱਗੂਗਾ ਜੀ। ਪਰ ਇੱਕ ਹੋਰ ਵੀ ਸੋਚਿਆ ਏ ਐਤਕੀ, ਕਹਿੰਦੇ ਵੀ ਹੁਣ ਤਾਂ ਬਹੁਤ ਚੀਜ਼ਾਂ ਚੱਲ ਪਈਆਂ, ਕਹਿੰਦੇ ਪੇਂਟ ਵੀ ਦੂਆ ਕਰਾ ਦੇਣਾ ਹਨਾ, ਪਲਾਸਟਿਕ ਹੈ ਮਨਜੀਤ, ਕਿਹੜਾ ਕਹਿੰਦੇ ਤੇ ਕਿਹਾ ਤਾਂ ਇੱਕ ਛੱਤ ਪਰ ਪਵਾਉਣਾ ਉਹ ਹੈ।
ਨਾ ਉਹ ਕਰ ਦਿੰਦੇ ਉਹ ਇੱਕ ਕੈਸ ਉਹ ਆਉਂਦਾ ਏ, ਫੇਰ ਨਾ ਭੁੱਲ ਗਈ ਮੈਂ।
ਹਾਂ,
ਕੈਲ ਕੈਲਸ਼ੀਅਮ ਮੈਂ ਲੱਗੀ ਤੀ ਕਹਿਣ।
ਕੈਲਸ਼ੀਅਮ ਦੇਣਾ ਜੀ ਇਹਨਾਂ ਕੰਧਾਂ ਨੂੰ, ਇਹ ਕਰੂਗੀ ਤਾਂ ਤਕੜਾ ਘਰ ਨੂੰ ਕੈਲਸ਼ੀਅਮ ਘਾਟ ਹੋ ਗਈ ਜੀ ਕੋਈ।
ਨਾ ਨਾ, ਉਹ ਕੈਮੀਕਲ ਉਹ ਕੀ ਕਹਿ ਹਾਂ, ਉਹ ਆਂਦਾ ਏ, ਕਹਿੰਦੇ ਪਹਿਲਾਂ ਉਹਦਾ ਉਧਰ ਦੱਸਦਾ ਨੀ ਤਾਂ ਉਹ।
ਕੈਮੀਕਲ ਪੈਂਦਾ ਜੀ ਕੋਈ, ਕਹਿਣ ਦਾ ਭਾਵ ਐ ਵੀ ਉਹ ਕੈਮੀਕਲ ਉਹ ਹੈ ਜੀ, ਉਹ ਉਹ 'ਤੇ ਹੈ ਬਿਨਾਂ ਸਲਾਬ ਤੋਂ, ਮਤਲਬ ਕਿ ਪ੍ਰੋਟੈਕਸ਼ਨ ਹੈ ਉਹਦੀ ਹੈਂ।
ਹੂੰ, ਉਹ ਕਹਿੰਦਾ ਪਹਿਲਾਂ ਉਹਨਾਂ ਨੇ ਇੱਕ ਵੀ ਕੰਧਾਂ ਪਰ ਕੁਰਸੀ ਫੇਰ ਦੇਣੀ ਉਹਨਾਂ ਨੇ, ਜਿੱਦਾਂ ਪੇਂਟ ਕਰਦੇ ਆ।
ਹਾਂ, ਫੇਰ ਪੇਂਟ ਹੋਊਗਾ ਉੱਪਰ 'ਤੇ।
ਹਾਂ, ਫੇਰ ਉੱਪਰ ਪੇਂਟ ਹੋਣਾ।
ਕਹਿਣ ਦਾ ਭਾਵ ਹੈ ਵੀ ਉਹ ਰੋਕਥਾਮ ਹੈ ਜੀ, ਆਪਣੀ ਸਲਾਬ ਨਹੀਂ ਫਿਰ ਅੰਦਰ ਆਊਗੀ ਹੈ ਨਾ।
ਉਹ ਵਧੀਆ ਸਾਡੇ ਇਹ ਪੰਜ ਛੇ ਸਾਲ ਤਾਂ ਨਿਕਲ ਜੂਗੇ ਹੋਰ, ਫਿਰ ਚੱਕੂਗੇ ਦੂਆ ਦਾ ਕੰਮ।
ਹਾਂ, ਦੂਆ ਤਾਂ ਹੁਣ ਤਾਂ ਮੈਂ ਆਹੀ ਸੋਚਿਆ ਜੀ ਵੀ ਆਹ ਪੇਂਟ ਹੀ ਕਰਾ ਲਓ, ਕਿਉਂਕਿ ਸਾਨੂੰ ਜਿੱਥੇ ਤੱਕ ਆਸ ਹੈ ਨਾ ਵੀ ਅਸੀਂ ਘਰ ਪਰ ਜਿਹੜਾ ਸੋਚ ਰਹੇ ਤੇ ਵੀ ਚੱਲ ਇਹਦੇ ਪਰ ਸੀਲਿੰਗ ਜੀ ਕਰਵਾ ਦਿੰਦੇ ਕੰਧਾਂ ਪਰ, ਜਿਹੜਾ ਆਮ ਕਰਾਉਂਦੇ ਬਹੁਤ ਵਧੀਆ ਤਿਆਰ, ਕੋਈ ਫਾਇਦਾ ਨਹੀਂ ਹੈ ਜੀ, ਕਿਉਂਕਿ ਸੈਟਿੰਗ ਨਹੀਂ ਹੈ।
ਕੋਈ ਫਾਇਦਾ ਨਹੀਂ ਹੈਗਾ ਕਿਉਂਕਿ ਆਪਣੇ ਨਾ ਕਿਧਰੇ ਨੂੰ ਉਹ ਨਹੀਂ ਹੈਗਾ, ਸੈਟਿੰਗ ਜੀ ਨਹੀਂ ਹੈਗੀ।
ਇੱਕ ਨਾ ਜਦੋਂ ਘਰ ਮਕਾਨ ਪਾਇਆ ਆਪਾਂ ਨੇ ਕਿਸੇ ਬਿਉਂਤਬੰਦੀ ਵਿੱਚ ਨਹੀਂ ਪਾਇਆ ਜੀ, ਪੰਜ ਫੁੱਟ ਪਿੱਛਾਂ ਜਗ੍ਹਾ ਛੱਡ ਦਿੰਦੇ ਅਸੀਂ, ਖਿੜਕੀਆਂ ਰੱਖ ਲੈਂਦੇ, ਪੌੜ ਸਾਲ ਪਿੱਛੋਂ ਚੜ੍ਹ ਜਾਂਦੀ ਪੌੜੀ, ਅਤੇ ਬਹੁਤ ਕੁਛ ਕਮੀਆਂ ਰਹੀ ਵੀਆਂ। ਅਤੇ ਇੱਕ ਗੱਲ ਇਹ ਹੈ ਵੀ ਹੁਣ ਜੇ ਕੱਲ੍ਹ ਨੂੰ ਸੋਚ ਰਹੇ ਵੀ ਦੋ ਕਰਨ ਦਸਵੀਂ ਕਰ ਲੂਗਾ, ਉਹ ਤੋਂ ਬਾਅਦ ਆਪਣੇ ਹਿਸਾਬ ਗੱਲ ਉੱਪਰ ਦੋ ਕਮਰੇ ਪਵਾ ਲੂਗਾ, ਉਹ ਵੀ ਗਲਤ ਹੈ ਜੀ, ਕਿਉਂਕਿ ਇਹ ਜਗ੍ਹਾ ਇਹ ਢੇਰ ਵਾਲੀ ਦੇਖੋ ਤਾਂ ਹੀ ਦਬ ਰਹੀ ਹੈ ਇਹ ਜਗ੍ਹਾ ਵੀ। ਇਹਦੇ 'ਤੇ ਉੱਤੇ ਹੁਣ ਦੇਖੋ ਇਹ ਅੱਠ ਦਾ ਲੈਂਟਰ ਪਿਆ ਵਾ, ਸੱਤ ਅੱਠ ਦਾ ਖਨੀ ਛੇ ਸੱਤ ਦਾ ਲੈਂਟਰ ਪਿਆ ਵਾ ਇਹ ਮਨਜੀਤ, ਹੈਂ ਵੀ ਕਿੰਨੇ ਸਾਲ ਹੁਣ ਹੋ ਗਏ। ਅਤੇ ਫਿਰ ਜਿੰਨੇ ਨੂੰ ਕਰਨ ਨੇ ਹੋਣਾ ਏ, ਅਜੇ ਤਾਂ ਕਰਨ ਨੂੰ ਗਿਆਰ੍ਹਵਾਂ ਸਾਲ ਲੱਗਿਆ ਜਾਂ ਵੀਹ ਸਾਲ ਦਾ ਹੋਣਾ, ਦੋ ਕਮਰੇ ਉੱਪਰ ਪਾਉਂਗੇ ਇਹਨੂੰ ਇਹ ਤੀਹ ਪੈਂਤੀ ਸਾਲ ਹੋ ਜਾਣੇ।
ਬਾਰਵਾਂ ਲੱਗ ਗਿਆ।
ਅਤੇ ਨਾ ਕੋਈ ਪਿੱਲਰ ਚੱਕਿਆ ਬਾਈ, ਪਿੱਲਰ ਨਹੀਂ ਕੋਈ ਵੀ ਹੈਗਾ, ਤੁਸੀਂ ਵੇਖ ਸਕਦੇ। ਅਤੇ ਜਾਂ ਤਾਂ ਫਿਰ ਅਸੀਂ ਮਿਸਤਰੀ ਦੀ ਕਿਸੇ ਦੀ ਸਲਾਹ ਲਵਾਂਗੇ। ਉਹ ਦੇਖੋ ਕੋਨੇ 'ਚ ਸਿਰਫ ਕੰਧਾਂ ਹੀ ਹੈ, ਕੋਈ ਕੋਨਿਆਂ 'ਚ ਪਿੱਲਰ ਨਹੀਂ ਹੈਗਾ। ਹਾਂ, ਕੜੇ ਬੰਨ ਹੋਏ ਵੇ, ਥੱਲੇ ਵੀ ਕੜਾ ਉੱਪਰ ਵੀ ਕੜਾ ਏ, ਪਰ ਹੁਣ ਉਹ ਅਸੀਂ ਮਿਸਤਰੀ ਦੀ ਸਲਾਹ ਲਵਾਂਗੇ ਵੀ ਕਿਤੇ ਸਾਡਾ ਕੱਲ੍ਹ ਨੂੰ ਅਸੀਂ ਦੋ ਕਮਰੇ ਪਾ ਲਈਏ, ਉੱਪਰ ਵਜਨ ਹੋ ਗਿਆ, ਕਿਤੇ ਪ੍ਰੋਬਲਮ ਨਾ ਪੈ ਜਾਵੇ, ਲੈਂਟਰ ਝੁਕ ਜਾਣਾ
ਉਹ ਵੀ ਹੈ, ਆਪਾਂ ਨੇ ਦੂਸਰੀ ਵਾਰ ਇਹ ਕਰਨਾ ਪੈਣਾ ਕਿਉਂਕਿ ਆਪਣਾ ਕਿਧਰੇ ਨੂੰ ਉਹ ਨਹੀਂ ਨਾ ਹੈ ਵੀ ਆਪਾਂ ਸੀਲਿੰਗ ਵਗੈਰਾ ਵੀ ਕਰਾਉਂਗੇ, ਜਿਸ ਤਰ੍ਹਾਂ ਕੁਛ ਵੀ ਹੈ।
ਮੈਨੂੰ ਲੱਗਦਾ ਹੈ ਜੀ। ਹਾਂ ਹਾਂ ਕੋਈ ਫਾਇਦਾ ਨਹੀਂ।
ਉਹ ਫਾਇਦਾ ਨਹੀਂ ਹੈ ਆਪਣੇ ਥੋੜੀ ਥੋੜੀ ਜਗ੍ਹਾ ਮੈਂ ਤਾਂ ਟੁੱਟਵਾ ਟੁੱਟਵਾ ਹੋਇਆ ਵਾ ਏ।
ਨਹੀਂ ਬਾਕੀ ਸਲਾਹ ਦਿਓ ਜੀ, ਮੈਂ ਤੁਹਾਨੂੰ ਦਿਖਾ ਤੇ ਆਪਣੇ ਘਰ ਦੇ ਚਾਰੇ ਪਾਸੇ ਕੋਨੇ ਵੀ ਨਹੀਂ, ਕੋਨਿਆਂ 'ਚ ਪਿੱਲਰ ਚੱਕਣੇ ਪੈਣੇ, ਚੱਕ ਕੇ ਲੈਂਟਰ ਨੂੰ ਲਾਣੇ ਪੈਣੇ, ਫਿਰ ਸਪੋਰਟ ਹੋ ਜੂਗੀ। ਕਿਉਂਕਿ ਆਹ ਦੇਖੋ ਜੇ ਇਹਦੇ ਉੱਪਰ ਆਪਾਂ ਚੱਲ ਇਹਦੇ ਉੱਪਰ ਤਾਂ ਪੈਣੇ ਨਹੀਂ ਕਮਰੇ, ਉਹ ਪਿਛਲੇ ਦੋ ਕਮਰਿਆਂ ਉੱਪਰ ਕਮਰੇ ਚੱਕ ਹੋ ਜਾਣੇ, ਉੱਪਰ ਕੰਧਾਂ ਚੱਕ ਹੋ ਜਾਣੀਆਂ।
ਐ ਤਾਂ ਆਪਾਂ ਨੇ ਵੀਰੇ ਥੋੜਾ ਥੋੜਾ ਜਿਹਾ ਹੀ ਵਿਹੜਾ ਰੱਖਣਾ ਹੈ, ਅੱਗੇ ਤੱਕ ਕਮਰੇ ਵਧਾ ਲੈਣੇ, ਜਮਾਂ ਹੀ ਛੋਟੇ ਛੋਟੇ ਕਮਰੇ ਨਹੀਂ ਰੱਖਣੇ ਹੈਗੇ।
ਪਰ ਐਂ ਵੀ ਹਾਂ ਹਾਂ
ਹਮ।
ਜਿਹੜਾ ਸਮਾਨ ਵਿੱਚ ਕੱਪਬੋਰਡ ਵਗੈਰਾ ਹੈ ਨਾ ਛੋਟੇ ਛੋਟੇ।
ਉੱਪਰ ਉੱਪਰ ਤਾਂ ਇਹ ਬਾਰਾਂ ਬਾਈ ਬਾਰਾਂ ਦੇ ਕਮਰੇ ਐ, ਛੋਟੇ ਆ ਕਿਤੇ।
ਹਾਂ, ਉਹ ਜਦ ਆ ਨਾ ਇੱਕ ਮਿੰਟ ਇੱਕ ਮਿੰਟ
ਮੂਹਰੇ ਵੀ ਜਗ੍ਹਾ ਪੂਰੀ ਹੈ ਬਾਰਾਂ ਬਾਈ ਬਾਰਾਂ, ਪੱਚੀ ਬਾਈ ਪੰਜਾਹ ਚ, ਪੱਚੀ ਬਾਈ ਪੱਚੀ ਚ ਛੱਤ ਹੋਇਆ ਵਾ ਆਪਣਾ ਮਕਾਨ।
ਇੱਕ ਮਿੰਟ, ਉਹ ਹੁਣ ਉਹ ਕੰਮ ਤਾਂ ਹੋਣਾ ਹੀ ਨਹੀਂ ਹੈਗਾ ਵੀ ਆਹੀ ਰਹਿਣਾ ਹੈ ਵੀ ਪਿੱਛੇ ਪਿੱਛੇ ਪੈਣੇ, ਮੂਹਰੇ ਐ ਰੱਖ ਦੇਣਾ।
ਹੂੰ।
ਆ ਤਾਂ ਸਾਰੀ ਸੈਟਿੰਗ ਦੂਈ ਵਾਰ ਹੋਣੀ ਹੈ।
ਬਾਬਾ ਸਿਆਣੇ ਕਹੇ ਕਰਦੇ ਤੇ ਅੱਗੇ ਕਹਿੰਦੇ ਵੀ ਇੱਕ ਆਪਾਂ ਕਿਆ ਕਹਿੰਦੇ, ਇੱਕ ਪੀੜ੍ਹੀ ਦੇ ਕੋਲ ਇੱਕ ਵਾਰੀ ਮਕਾਨ ਬਣਦਾ ਏ, ਦੂਜੀ ਪੀੜ੍ਹੀ ਬਣਾ ਸਕਦੀ ਗਾਹਾਂ ਜਾ ਕੇ, ਇੰਨਾ ਪੈਸਾ ਲੱਗ ਜਾਂਦਾ ਮਕਾਨ ਪਰ। ਹੁਣ ਅਸੀਂ ਤਾਂ ਸਾਡਾ ਤਾਂ ਫਿਰ ਰਿਕਾਰਡ ਹੀ ਟੁੱਟਿਆ ਜਾਣਾ।
ਇੰਨਾ ਕੁ ਤਾਂ ਹੁਣ ਕਰਨਾ ਹੀ ਪੈਣਾ ਆਪਣਾ ਨਾ ਸ਼ੁਰੂ।
ਅਸੀਂ ਆਪਣੀ ਪੀੜ੍ਹੀ, ਆਪਣੀ ਉਮਰ ਦੇ ਵਿੱਚ ਅਸੀਂ ਦੂਜੀ ਵਾਰ ਮਕਾਨ ਬਣਾਉਂਗੇ, ਲੱਕ ਟੁੱਟ ਜਾਣਾ ਢੂਹਾ।
ਉਹ ਤਾਂ ਫਿਰ ਸਭ ਨਹੀਂ ਬਣਾਏ, ਸਭ ਨਹੀਂ ਬਣਾਏ ਹੈ।
ਹਾਂ ਹਾਂ
ਗੱਲ ਸੁਣੋ ਮੇਰੀ, ਉਹ ਉੱਥੇ ਆਪਣਾ ਨਾ ਮੂਹਰੇ ਤੇ ਹੀ ਗੇਟ ਕੋਲ ਤੇ ਹੀ ਸੈਟਿੰਗ ਹੋਣੀ ਹੈ ਸਾਰੀ।
ਹਾਂ। ਇਹ ਜਗ੍ਹਾ ਨਾ ਇੱਥੇ ਬਹੁਤ ਉਹ ਹੈ ਜੀ ਕੱਚੀ।
ਆਪਾਂ ਨੂੰ ਲੱਗਦੀ ਇਹ ਜਗ੍ਹਾ ਐਵੇਂ ਵੀ ਇਹ ਘੱਟ ਹੈ, ਇਸੀ ਵਿੱਚ ਨਾ ਜਦ ਨਕਸ਼ੇ ਵਾਲੇ ਨੇ ਬਣਾਣੇ ਹੈ, ਮੈਂ ਕਹਿੰਦੀ ਹਜੇ ਤਾਂ ਦੋ ਹੀ ਕਮਰੇ ਹੈ, ਉੱਪਰ ਲਾ ਕੇ ਦੋ ਸਰ ਪੰਜ ਛੇ ਕਮ ਪੰਜ ਛੇ ਕਮਰਿਆਂ ਵਾਲਾ ਹੋ ਜਾਣਾ ਵੀ ਦੋ ਤਿੰਨ ਹੇਠਾਂ ਦੋ ਤਿੰਨ ਉੱਪਰ ਐ ਨਿਕਲ ਜਾਣਾ।
ਹੂੰ ਹੂੰ। ਨਹੀਂ ਦੇਖ ਲੂੰਗੇ, ਉਹ ਹੋ ਜਾਣਾ ਨਾ। ਬਾਕੀ ਇੱਕ ਹੋਰ ਹੈ ਜੀ, ਦੇਖੂਗੇ ਬਾਕੀ ਮਿਸਤਰੀ ਦੀ ਸਲਾਹ ਲੈ ਕੇ ਵੀ ਕਾਹਨੂੰ ਇਹ ਢਾਣਾ ਹੈ ਜੀ। ਅੰਦਰ ਤੋਂ ਥੱਲੇ ਤੋਂ ਕੋਨਿਆਂ 'ਚ ਚੱਕ ਕੇ ਨਾ ਚੌਰਸ ਪਿੱਲਰ ਖੂੰਜਿਆਂ 'ਚ ਵੀ, ਬਾਅਦ 'ਚ ਤਾਂ ਫਿਰ ਸੀਲਿੰਗ ਹੋ ਜਾਣੀ, ਉਹ ਕਿਹੜਾ ਪਿੱਲਰ ਦਿਖਣੇ ਐ, ਪਿੱਲਰ ਲਾ ਕੇ ਲੈਂਟਰ ਨੂੰ ਫਿਰ ਉਹ ਹੋਊਗਾ।
ਸੀਲਿੰਗ ਕਰਵਾਣੀ ਉੱਪਰ।
ਹਾਂ, ਕਰਵਾਉਣੇ ਦੀ ਤਾਂ ਇਹੀ ਸੋਚ ਰਹੇ ਤੇ, ਪਰ ਹੁਣ ਤਾਂ ਪੇਂਟ ਹੀ ਕਰਵਾ ਦੇਣਾ, ਕਿਉਂਕਿ ਪੇਂਟ ਖਰਾਬ ਹੋ ਗਿਆ ਨਾ।
ਯਾਰ, ਸੀਲਿੰਗ ਕਰਵਾ ਦੋ।
ਸੀਲਿੰਗ ਨੂੰ ਖਰਚ ਬਹੁਤ ਜ਼ਿਆਦਾ ਆ ਜਾਣਾ, ਜਿਹੜਾ ਖਰਚਾ ਉਹ ਰੋਕਿਆ ਤਾਂ ਏ,
ਉੱਪਰ ਦੇਖਿਆ ਆਪਾਂ ਅੰਦਰ ਹੀ ਨੂੰ ਬਾਰਡਰ ਜੇ ਲੱਗਣਾ, ਅੰਦਰ ਲਾਈਟਾਂ ਲਾ ਦੇ ਬਸ।
ਉਹ ਤਾਂ ਰੋਕਿਆ ਵੀ ਦੋ ਢਾਈ ਲੱਖ ਰੁਪਈਆ ਲੈ ਜਾਣਾ ਤਿੰਨ, ਵੀ ਪੇਂਟ ਕਰਾ ਲਓ ਆਪਣਾ, ਜਿਹੜਾ ਤੀਹ ਚਾਲੀ ਹਜ਼ਾਰ ਲੱਗਦਾ ਉਹਦੇ ਗੱਲ ਫਿਰ ਦੋ ਤਿੰਨ ਸਾਲ ਨਿਕਲ ਜੂਗੇ ਚਾਰ, ਉਹ ਤੋਂ ਬਾਅਦ ਦੇਖੀ ਜਾਊਗੀ ਗਾਹਾਂ। ਫਿਰ ਕਿਆ ਪਤਾ ਇਹ ਕਿਆ ਕਹੂਗਾ ਮਿਸਤਰੀ ਵੀ ਇਹਨਾਂ ਪਰ ਬਣਾ ਨਹੀਂ ਸਕਦੇ ਅਸੀਂ ਕਮਰੇ ਉੱਪਰ ਦੋ, ਫਿਰ ਜੇ ਸਾਰੇ ਹੀ ਢਾਹ ਕੇ ਬਣਾਉਣਾ ਪਿਆ ਫਿਰ ਕਾਹਨੂੰ ਖਰਚ ਕਰਨਾ, ਇਹ ਸੋਚਿਆ ਹੁਣ।
ਸੀਲਿੰਗ ਸੌਖੀ ਜਿਹੀ ਲੱਗ ਰਹੀ ਹੈ।
ਇਹ ਐਤਕੀ ਜਿਹੜੇ ਮੀਂਹ ਪਏ ਨਾ, ਇਹਨਾਂ ਨੇ ਸਾਡੀ ਸਾਰੀ ਸਕੀਮ ਫੇਲ ਕਰਤੀ।
ਉਹ ਆਪਣੇ ਕੋਲ ਸੈਟਿੰਗ ਨਹੀਂ ਹੈਗੀ ਹਜੇ ਕੋਈ ਵੀ।
ਦੇਖੋ ਇੱਧਰ ਐਨੇ ਸਾਫ਼ ਤਾ ਜੀ, ਦੇਖੋ ਕਿੰਨੀ ਸੋਹਣੀ ਪੀਓਪੀ ਕਰਾ ਕੇ ਨਾ ਅਸੀਂ ਇੱਧਰ ਸਾਫ਼ ਹੈ। ਦੇਖੋ ਇਹ ਪੇਂਟ ਨੂੰ ਹੈ ਕੁਛ ਹੋਇਆ ਬਾਈ ਜਾਂ ਕੋਈ ਸਲਾਬ ਇੱਕਣਾ ਤਾ ਜੀ, ਫੁੱਲ ਫਲ ਪਵਾਏ ਵੇ ਤੇ ਇੱਧਰ ਨੂੰ ਤਾਂ ਕਾਲਾ ਹੀ ਹੋ ਗਿਆ ਜੀ।
ਹੁਣ ਤਾਂ ਉਧਰ ਨੂੰ ਉਧਰ ਤਾਂ ਦੇਖਣੇ ਨੂੰ ਵੀ ਜੀ ਨਹੀਂ ਕਰਦਾ।
ਆ ਦੇਖੋ ਇੱਥੇ ਨੂੰ ਪੰਤਾਲਾ ਉਤਰਦਾ ਨਾ ਪਟੀਨਾ ਪਰ ਗਿਰਦਾ, ਉਹ ਉੱਪਰ ਅਜੇ ਸਲਾਬ ਸੁੱਕੀ ਨਹੀਂ ਜੀ ਹੈ, ਅਜੇ ਵੀ ਸਲਾਬ ਹੈ ਇਹਦੇ ਪਰ, ਕੰਧ ਪਰ। ਲੈ ਕਿਆ ਹਾਲਤ ਹੋ ਗਈ ਆਹ ਰਸੋਈ ਦੀ, ਦੇਖ ਲਓ ਜੀ ਇੱਧਰ ਚਾਰੇ ਪਾਸੇ ਸਲਾਬ ਆ।
ਉਹ ਦੇਖ
ਬਾਕੀ ਇਹ ਜਗ੍ਹਾ ਹੈ ਜੀ ਦਬਦੀ ਆਪਣੀ ਢੇਰ ਵਾਲੀ ਜਗ੍ਹਾ ਤੇ ਇਹ ਨੰਬਰ ਤੇ ਬਾਹਰ ਇਹ ਦੇਖੋ ਤੇੜ ਕਿੰਨੀ ਪਈ, ਇਹ ਜੇ ਦਬੀ ਆ ਥੱਲੇ ਨੂੰ ਤਾਂ ਹੀ ਫਰਕ ਪਿਆ ਜੀ।
ਮੋਟੀ ਨਹੀਂ, ਉਹ ਫੜਾ ਦੇ ਆਖਿਆ ਕਿ ਸਮਾਨ ਖਾਣਾ ਪਿਆ ਫੜ ਹੁਣ ਨਹੀਂ ਹੁੰਦਾ।
ਮਕਾਨ ਪਾਣੇ ਕਿਹੜਾ ਸੌਖੇ ਹੁੰਦੇ ਜੀ। ਇਹਦੇ ਉੱਪਰ ਜਦ ਪਾਇਆ ਤਾਂ ਜੀ ਇਹ ਪੰਜ ਛੇ ਵਿੱਚ ਜਦੋਂ ਛੇ ਸੱਤ ਲਾ ਲਓ ਤਾਂ ਰੁਪਈਆ ਲੱਗ ਗਿਆ ਤਾ ਜੀ ਇਹਦੇ ਉੱਪਰ। ਬਾਅਦ 'ਚ ਵੀ ਤਾਰੀ ਗਏ ਜੀ ਮੈਂ, ਤਿੰਨ ਚਾਰ ਲੱਖ ਰੁਪਈਆ ਲੱਗਿਆ ਤਾ ਜੀ। ਯਾਰ ਕੁਛ ਜਿਹੜੇ ਆਪਣੇ ਅਸੀਂ ਕਮਾਉਂਦੇ ਤੇ ਉਹ ਲਾਈ ਜਾਂਦੇ ਤੇ ਕਹਣਾ ਦੋ ਪੱਖੇ ਲਾ ਤੇ ਮਹੀਨੇ ਬਾਅਦ ਫਿਰ ਫਿਟਿੰਗ ਦਾ ਕੰਮ ਤਾਂ ਜੀ ਉਹ ਅਸੀਂ ਆਪੇ ਕਰ ਲਈ ਤੀ, ਅਤੇ ਇੱਦਾਂ ਕੋਈ ਫਰਕ ਪਈ।
ਆਦਿ ਦਾ ਸੱਸੋ ਦਾ ਪੱਖਾ ਲਵਾ।
ਉਹ ਵੀ ਕੋਈ ਖੜਾ ਨਾ ਹੋਇਆ।
ਹਾਂ ਦੇਖ ਲਓ, ਆਪਣੇ ਕੰਮ ਦਾ ਆਪਣਾ ਹੀ ਹੁੰਦਾ ਏ। ਜੇ ਮੈਂ ਆਂਦਾ ਹੁੰਦਾ ਜਿਕਣਾ ਭਰਾ ਨੂੰ ਤਾਂ ਪਹਿਲਾਂ ਉਹ ਜਦੀ ਆਪੇ ਕਰ ਦਿੰਦਾ ਤਾ। ਹੁਣ ਦੇਖ ਲੈ ਮਿਸਤਰੀ ਨੂੰ ਬੁਲਾਉਂਦੇ ਹਾਂ, ਉਹ ਪੱਖਾ ਲਾ ਕੇ ਗਿਆ। ਉਹ ਜਦ ਹੌਲੀ ਹੌਲੀ ਗੇੜੇ ਜੇ ਜੇ ਮੈਂ ਪੁੱਛਦਾ ਹੀ ਰਿਹਾ, ਮੈਂ ਬਾਹਰ ਦੋ ਜੋੜ ਜੇ ਲਵਾਏ, ਉਹ ਗਿਆ ਨਹੀਂ, ਤੂੰ ਕਹਿੰਦੀ ਪੱਖਾ ਹੀ ਬੰਦ ਹੋ ਗਿਆ। ਲਵਾ ਲਓ ਪੱਖਾ। ਚਲੋ ਠੀਕ ਹੈ ਜੀ, ਬਾਕੀ ਫੇਰ ਮਿਲਦੇ।
ਉਹਨੇ ਵੀ ਨਹੀਂ ਐ ਕਰਿਆ ਵੀ ਮੈਂ ਮੁੜ ਕੇ ਫੇਰ ਦੇਖ ਲੈ ਮਾਂ ਨੂੰ ਵੀ ਤੂੰ ਉੱਥੀ ਦੀ ਸੁੱਚ ਖੋਲ ਕੇ ਦੇਖ ਲੈ ਵੀ ਭਾਈ ਉੱਥੇ ਦੀ ਤਾਂ ਨਹੀਂ ਬੰਦ ਹੋ ਗਿਆ ਉਹ।
ਹੂੰ ਹਾਂ, ਕਿਆ ਪਤਾ ਕਰੰਟ ਏ ਘੱਟ ਮਿਲ ਰਿਹਾ ਤਾਂ ਜਾਂ ਤੇ ਚੱਕਰ ਨਹੀਂ ਤੇ ਬਣ ਰਿਹਾ ਨਹੀਂ। ਹੌਲੀ ਹੌਲੀ ਉਹ ਹਟੇ ਗਿਆ।
ਹਾਂ, ਉਹ ਜਿਹੜਾ ਘੱਟਣਾ ਨੇ ਵਧਾਣੇ ਵਾਲਾ ਹੁੰਦਾ। ਮੈਂ ਕਹਿ ਰਹੀ ਸੀ ਅੱਜ ਸਬਜ਼ੀ ਸੁਬਜ਼ੀ ਵੀ ਸਾਰੀ ਕੁਛ ਬਣੀ ਵੀ ਹੈ, ਅੱਜ ਘੁੰਮੇ ਆਈਏ ਕਿਤੇ ਹੈਂ?
ਹੂੰ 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 ਕਿੱਥੇ ਜਾਣਾ? ਕਿੱਥੇ?
ਜਾਊਂਗੀ ਕਿਤੇ, ਮੈਂ ਸਲਾਹ ਕਰਕੇ ਦੇਖੂੰਗੀ ਬਾਅਦ ਚ ਵੀ ਕਿੱਥੇ ਜਾਣਾ।
ਚਲੋ ਦੇਖ। ਹਾਂ, ਹੁਣ ਤਾਂ ਇਸ ਵਾਰ ਤਾਂ ਦੋ ਤਿੰਨ ਹਫ਼ਤੇ ਹੋ ਗਏ ਜੀ, ਬਿੰਦ ਰੱਖ ਵੀ ਨਹੀਂ ਜਾ ਹੋਇਆ ਗੁਰਦੁਆਰਾ ਸਾਹਿਬ। ਉੱਦਣ ਭੋਗ ਪਰ ਜਾਇਆ ਏ।
ਕੱਲ ਪ੍ਰਿੰਸ ਪ੍ਰਿੰਸ ਆਇਆ, ਪ੍ਰਿੰਸ ਦਾ ਆਇਆ ਫੋਨ।
ਹਾਂ
ਮੈਂ ਜਦ ਉੱਪਰ ਜਾਣਾ ਤਾਂ ਤਿਆਰ ਹੋਣ ਲੱਗੀ ਹਜੇ।
ਹਾਂ,
ਹੈਲੋ, ਮੈਂ ਕਿਹਾ ਹਾਂ। ਕਹਿੰਦਾ ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਸਤਿ ਸ਼੍ਰੀ ਅਕਾਲ। ਕਿੱਥੇ ਪਹੁੰਚ ਗਏ? ਮੈਂ ਕਿਹਾ ਜੋੜ ਜੀ। ਅੱਛਾ, ਮੈਂ ਕਿਹਾ ਅਹ, ਸਮਾਨ ਕਹਿੰਦਾ ਡਿੰਪਲ ਨੂੰ ਭੇਜਿਆ ਸਮਾਨ ਸਮੂਨ ਲਿਆਣੇ ਨੂੰ।
ਉਹ ਵੀ ਗੱਲ ਮਾਰ ਦਿੰਦਾ ਨੀ।
ਹਾਂ ਹੁਣ ਮੈਂ ਕਿਹਾ ਪੰਜ ਛੇ ਬੈਗ ਹੈ, ਦੇਖ ਦੋ ਤਾਂ ਮੈਂ ਕੁਛ ਨਾ ਡਿੰਪਲ ਨੂੰ ਭੇਜਦੀ, ਇੱਕ ਤਾਂ ਤੂੰ ਮੈਂ ਕੁਸ਼ਲ ਨੂੰ ਭੇਜਦੀ, ਦੋ ਉਹ ਹੋ ਗਏ, ਤੀਆ ਮੈਂ ਤੂੰ ਆਉਣਾ ਚਾਹੀਦਾ।
ਹਾਂ ਹਾਂ, ਦੋ ਤਿੰਨ। ਹਾਂ
ਮੈਂ ਕਿਹਾ ਛੇ ਬੈਗ ਤਾਂ ਹੀ ਪੂਰੇ ਹੋਣਗੇ।
ਹਾਂ,
ਫਿਰ ਕਹਿੰਦਾ ਠੀਕ ਨਾ, ਫਿਰ ਤਾਂ ਅਸੀਂ ਕਹਿੰਦੇ ਤਿੰਨੇ ਹੋਏ।
ਹੂੰ।
ਮੈਂ ਤਾਂ- ਫਿਰ ਕਹਿੰਦਾ ਦੋ ਬੋਲ ਵੀ ਭੇਜ ਦਿੰਦਾ ਉਹਨੂੰ।
ਉਹ ਉਹਦੇ ਸਿੰਗਾਂ ਪਰ ਲੱਦਦੇ ਆ। ਉਹ ਮੈਨੂੰ ਲੱਗਦੀ ਗਿਆ ਵਾ ਪਹਾੜ ਚ ਉਹ ਨਹੀਂ।
ਕਹਿੰਦਾ ਦੋ ਆਹੋ ਚੱਲ ਹੁਣ ਕਈ ਦਿਨ, ਤਿੰਨ ਚਾਰ ਮਹੀਨੇ ਬਾਅਦ, ਤਿੰਨ ਵਾਰ ਗਿਆ ਤਾਂ ਫਿਰ ਕਹਿੰਦਾ ਦੋ ਬਲਦ ਭੇਜ ਦਿੰਦਾ ਹੈ।
ਤਿੰਨ ਬਾਅਦ ਗਿਆ ਜੀ। ਚਲੋ ਦੇਖ ਉਹਨੂੰ ਬੈਠੇ ਬੈਠੇ ਨੂੰ ਕਿਆ ਗੱਲ ਫੁਰੀ ਹੈ ਵੀ ਤੁਸੀਂ ਤੁਰੇ ਵੇ, ਉਹ ਤਾਂ ਬੁਲਾ ਰਹੇ ਉਹ ਸਾਰੇ ਘਰਾਂ ਆਏ ਵੇ, ਚਾਚਾ ਵੀ ਘਰਾਂ ਨਹੀਂ, ਕਾਕੂ ਵੀ ਸਾਰੇ ਆਏ ਵੇ, ਵੀ ਆ ਜਾਓ ਹੁਣ ਨਹੀਂ।
ਹਾਂ ਹਾਂ ਹਾਂ। ਨਾ ਕਾਕੂ ਨੰਗੇ ਮਸ਼ੀਨ ਪਰ ਤਾਂ ਆਦਮੀ ਹੱਸੀ ਹੈ, ਕਹਿੰਦਾ ਦੋ ਬਲਦ ਭੇਜ ਦਿੰਦਾ, ਆਲੇ ਦੁਆਲੇ ਟੰਗ ਦਿੰਦਾ।
ਅੱਛਾ।
ਮੈਂ ਹੋਵੇ ਦੋ ਬਲਦ ਤਾਂ ਜ਼ਰੂਰੀ ਚਾਹੀਦੇ ਨੇ, ਛੇ ਨਗ ਤਾਂ ਤਾਂ ਹੀ ਪੂਰੇ ਹੋਣੇ ਆ।
ਹਾਂ
ਫਿਰ ਮੈਂ ਛੋਟਾ ਮੋਟਾ ਸਮਾਨ ਜਿਹੜੇ ਬੈਗ ਹੋ ਗਏ, ਮੈਂ ਤਾਂ ਅਸੀਂ ਐਂ ਕਰ ਲੂੰਗਾ ਛੋਟੇ ਮੋਟੇ ਸਮਾਨ, ਤੈਨੂੰ ਪਤਾ ਹੀ ਮੈਂ ਕਿਸ ਤਰ੍ਹਾਂ ਗੱਡੀ ਭਰ ਕੇ ਜਾਂਦੀ ਹੈ ਸਮਾਨ ਦੀ, ਤੈਨੂੰ ਖੁਦ ਪਤਾ ਹੈ।
ਹਾਂ।
ਮੈਂ ਫਿਰ ਕਹਿੰਦਾ ਆ ਜਾਓ ਦੁਸਹਿਰੇ ਨੂੰ।
ਹੂੰ ਹੂੰ
ਮੈਂ ਕਿਹਾ ਨਹੀਂ ਵੀ, ਮੈਂ ਕਿਹਾ ਬਾਰਾਂ ਵਜੇ ਤੱਕ ਤਾਂ ਮੈਂ ਆਪਣੇ ਕੰਮ ਨਿਬੜਦਾ, ਮੱਥਾ ਮੁੱਥਾ ਟੇਕ ਕੇ।
ਹੂੰ
ਫਿਰ ਕਹਿੰਦਾ ਉਹਦਾ ਮੱਥਾ ਤਾਂ ਬਾਰਾਂ ਵਜੇ ਤੱਕ ਟੇਕ ਹੋ ਜਾਣਾ, ਵੀ ਆ ਜਾਂਦੇ ਸ਼ਾਮ ਨੂੰ।
ਹੂੰ।
ਫਿਰ ਮੈਂ ਮੁੜਨਾ ਕਦ ਅਸੀਂ ਫਿਰ ਰਾਤ।
ਹਾਂ, ਕਹੇ ਫਿਰ ਦੂਏ ਦਿਨ ਨਾਲੇ ਕਰਨ ਦਾ ਸਕੂਲ।
ਕਹਿੰਦਾ ਉਹਦੇ ਬਾਅਦ ਛੁੱਟੀਆਂ ਨਾ, ਸ਼ਨੀਵਾਰ ਆ ਐਤਵਾਰ ਇਹ ਆ ਗਿਆ।
ਹੂੰ
ਮੈਂ ਕਿਹਾ ਸ਼ੁੱਕਰਵਾਰ ਕਿੱਥੇ ਹੋ? ਕਹਿੰਦਾ ਕੁਛ ਨਹੀਂ ਹੁੰਦਾ। ਮੈਂ ਨਾ ਹਾਂ ਨਹੀਂ, ਮੈਂ ਕਿਹਾ ਹਜੇ ਤਾਂ ਬਹੁਤ ਛੁੱਟੀਆਂ ਵਿੱਚ ਨੂੰ ਹੋ ਜਾਂਦੀਆਂ ਨੇ, ਫਿਰ ਐਮਰਜੈਂਸੀ ਲੈਣੀ ਹੋਵੇ ਫਿਰ ਲੈਣੀ ਹੁੰਦੀ ਹੈਗੀ।
ਹੂੰ।
ਇੰਨੀ ਹਾਸੀ ਆਈ ਮੈਨੂੰ।
ਕਹਿੰਦਾ ਦੋ ਬਲਦ ਭੇਜ ਦਿੰਦਾ।
ਹਾਂ।
ਉਹਨੂੰ ਵੀ ਗੱਲ ਫੁਰਦੀ ਐ ਕਦੇ ਕਦੇ।
ਬਥੇਰੀਆਂ ਮਾਰਦਾ ਵੀਡੀਓ ਵਿੱਚ ਥੋੜਾ ਜਿਹਾ ਇਹ ਸਰਵਦਾ, ਉਹ ਬਥੇਰੀਆਂ ਮਾਰਦਾ, ਫੋਨ ਦੇਖੀ ਕਰਕੇ ਕਿਸੇ ਦਿਨ ਹਨਾ
ਹਾਂ ਚਲੋ ਠੀਕ ਹੈ ਜੀ, ਹੁਣ ਪਹਿਲਾਂ। ਹਾਂ। ਅੱਛਾ,
ਇੱਕ ਤੇ ਇੱਕ ਕਰਦਾ ਹੁੰਦਾ।
ਚਾਚਾ ਉੱਥੇ ਹੀ ਆ ਜੀ?
ਹਾਂ, ਸਾਰੇ ਘਰੇ ਹੀ ਆ।
ਹੂੰ, ਡਿੰਪਲ ਉਹਨੇ ਚਲੇ ਗਏ ਤੇ ਜੀ, ਤੇ ਦੇਖਦੇ ਜੀ ਕਿਆ ਪਤਾ ਕੁਦਰਤ ਪਰਮਾਤਮਾ ਕਿਆ ਕਰੂਗਾ, ਕਿੱਧਰ ਨੂੰ ਲਿਜਾਊਗਾ ਸਾਡੇ ਮਨ, ਕਿਆ ਕਰੂਗਾ ਉਹ ਤਾਂ ਬਾਕੀ ਉਹਦਾ ਡਿੰਪਲ ਦਾ ਲੱਕ ਹੈ ਨਾ, ਹੈ ਕਿ ਨਹੀਂ?
ਹਮ।
ਕਹਿਣ ਦਾ ਭਾਵ ਮੁਕੱਦਰ ਜਾਂ ਸੰਜੋਗ, ਕਿੰਨੇ ਕੁ ਜੁੜ ਗਏ ਸੰਜੋਗ ਤਾਂ ਵੀ ਕਿੰਨੇ ਕੁ ਤੇਜ਼ ਹੈ ਨਛੱਤਰ ਕੁੜੀ ਦੇ, ਠੰਡੇ ਹੈ ਇਹਦੇ।
ਨਾ ਨਾ, ਠੰਡੇ ਇਹਦੇ ਤੇਜ਼ ਹੋ ਜੇ, ਤੇਜ਼ ਹੋਵੇ ਫਿਰ ਤਾਂ ਨਾ ਗੱਲੇ ਨਾ ਹੋਵੇ ਫਿਰ।
ਜਦੀ ਝੱਟ ਮੰਗਣੀ ਹੈ ਜਦੀ ਵਿਆਹ। ਹੁਣ ਦੇਖਦੇ ਹਾਂ ਜੀ।
ਹਮ, ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਥੋੜੀ ਦੇਰ ਬਾਅਦ।
ਚਲੋ ਠੀਕ ਹੈ ਜੀ, ਹੁਣ ਅਸੀਂ ਖਾ ਲਈਏ ਜੀ, ਫੇਰ ਮਿਲਦੇ ਹਾਂ ਸ਼ਾਮ ਦੇ ਟਾਈਮ ਤਿੰਨ ਚਾਰ ਵਜੇ। ਅੱਜ ਪੰਜ ਵਜੇ ਮੈਨੂੰ ਵੀ ਨਿਕਲਣਾ ਪੈਣਾ ਨਾ।
ਹਾਂ, ਦੇਖਦੇ ਹਾਂ ਵੀ ਅੱਜ ਬਿੰਦਰ ਮਿਸਤਰੀਆਂ ਨੇ ਲਿਆਂਦਾ ਬੁਲਾ ਕੇ ਕਿ ਨਹੀਂ।
ਹਾਂ ਠੀਕ,
ਤਿੰਨ ਵਜੇ ਕਿੱਥੇ ਜਾਣਾ?
ਕਿਤੇ ਵੀ ਨਹੀਂ,
ਨਾਲੇ ਕਹਿ ਰਹੇ ਤਿੰਨ ਵਜੇ ਨਿਕਲ। ਅੱਛਾ, ਬਾਹਰ ਨੂੰ ਉਹ ਤਾਂ ਮੈਂ ਅੱਜ ਕੱਢਣੇ ਹੀ ਕੱਢਣੇ, ਜੋ ਮਰਜ਼ੀ ਕਰ ਦਿਓ, ਐ ਤਾਂ ਤੁਸੀਂ ਹਿੱਲਣਾ ਹੀ ਨਹੀਂ ਹੈ।
ਪੰਜ ਵਜੇ ਕਹਿ ਰਹੀ ਤੀ ਤੂੰ। ਹੂੰ ਚਲੋ ਠੀਕ, ਚਲੋ ਠੀਕ ਹੈ ਜੀ, ਹੁਣ ਰੋਟੀ ਰੂਟੀ ਖਾ ਲਈਏ, ਫਿਰ ਭੁੱਲ ਜੂਗੀ ਮਨਜੀਤ। ਅੱਜ ਆਪਣੇ ਕੋਲ ਆਇਆ ਵਾ ਸੱਤ ਸੌ ਪੈਂਤੀ ਤੇ ਇਹਦੇ ਟਾਪੇ ਦੇ ਰਿੰਗ ਪਾਣੇ ਤੇ ਜੀ ਰਿੰਗ ਆਪਾਂ ਨੇ ਪਾਤੀ ਕਿੱਟ। ਇਹਨੂੰ ਪ੍ਰੋਬਲਮ ਆ ਤੀ ਜਦ ਇਹਦੀ ਲਿਫਟ ਚੱਕਦੇ ਤੇ ਨਾ ਚੱਕ ਕੇ ਖੜਾ ਦਿੰਦੇ ਤੇ ਉਹ ਥੱਲੇ ਗਿਰ ਜਾਂਦੀ ਤੀ, ਇੱਕ ਬੰਦਾ ਚੜ੍ਹ ਜਾਵੇ ਛੇਤੀ ਗਿਰਦੀ ਤੀ। ਤੇ ਪ੍ਰੋਬਲਮ ਕਿਆ ਲੱਗ ਗਿਆ ਤਾਂ ਦਿਖਾਣ, ਜਦੋਂ ਟਰੈਕਟਰ ਸਟਾਰਟ ਹੁੰਦਾ ਜਾ ਰਿਹਾ ਜਾਂ ਫਾਲੇ ਪਾਏ ਵੇ ਕੁਛ ਵੀ ਝਟਕਾ ਮਾਰ ਦਿੰਦਾ ਤਾ। ਉਹ ਕੀ ਪ੍ਰੋਬਲਮ ਤੀ, ਇਹਦੇ ਪਿਸਟਨ ਦੇ ਜਿਹੜੇ ਰਿੰਗ ਅੱਗੇ ਕਹਦੇ ਬੋਕੀਆਂ ਜਾਂ ਰਿੰਗ ਕਹਿ ਦਿੰਦੇ ਤੇ ਉਹ ਡਾਊਨ ਹੋ ਗਏ ਤੇ। ਤੇ ਮਾਡਲ ਹੈ ਇਹ ਬਾਰਾਂ ਤੇਰਾਂ ਤੇ ਵਿੱਚ ਤੇ ਦੇਖੋ ਕਿੰਨਾ ਹੈਵੀ ਕਰਾਊਨ ਹੈ ਇਹਦਾ, ਨਵਾਂ ਪਿਆ ਸਮਾਨ। ਤੇ ਅੱਜ ਆਪਾਂ ਨੇ ਇਹ ਖੋਲ੍ਹਿਆ, ਇੱਕ ਕਰਿਆ ਅਰਜਨ ਦਾ ਕੰਮ, ਹੱਬ ਪਾਈ ਹੈ ਜੀ। ਤੇ ਹੁਣ ਆਪਾਂ ਨਾ ਦੇਖੋ ਟੂਲ ਇਹੀ ਪਿਆ ਥੱਲੇ ਸਾਰਾ ਹੀ। ਤੇ ਕਰਨੇ ਉਹਦੇ ਦੋਏ ਚੱਕੇ ਤੇ ਆਇਆ ਦੋ ਵਜੇ ਹੀ ਟਰੈਕਟਰ, ਟਾਈਮ ਦਿਆ ਵਾ ਸਵੇਰ ਦਾ ਮੈਂ ਵੀ ਸਾਜਰੇ ਨੌ ਵਜੇ ਭੇਜਦੀ ਬਾਈ। ਤਾਂ ਗੱਲਬਾਤ ਇਸ ਤਰ੍ਹਾਂ, ਇਹਦਾ ਫਿਲਟਰ ਵੀ ਸਾਫ਼ ਕਰਤਿਆ, ਫਿਲਟਰ ਨਵਾਂ ਵੀ ਲਾ ਤਿਆ। ਤੇ ਇਹ ਟਰੈਕਟਰ ਪਹਿਲਾਂ ਏਜੰਸੀ ਗਿਆ ਤਾਂ ਠੀਕ ਹੋਣ ਲਈ, ਉਹਨੇ ਕਿਆ ਕਰਿਆ, ਇਹਦੇ ਰਿੰਗ ਰੁੰਗ ਕਿੱਟ ਪਾਤੀ, ਪਰ ਜਦੋਂ ਅਸੀਂ ਪੱਟਿਆ ਇਹ ਤਾਂ ਬਹੁਤ ਜ਼ਿਆਦਾ ਗੇਰ ਰਿਹਾ ਦਾ, ਸਾਲ ਕੁ ਹੋਇਆ ਜੀ। ਡਿਸਟਰੀਬਿਊਟਰ ਵੀ ਬਦਲ ਤਿਆ ਤਾਂ ਉਹਨੇ ਵੀ ਖੋਲ ਕੇ ਸਭ ਕੁਝ ਪਾ ਤਿਆ, ਗੱਲ ਉਹ ਬਣੀ ਨਹੀਂ, ਇਹ ਚੱਕਰ ਪਿਆ ਤਾ ਜੀ। ਤੇ ਆਪਾਂ ਨੇ ਹੁਣ ਇਹਦਾ ਟਾਪਾ ਰੱਖਣਾ ਬਸ, ਸ਼ਲੈਗ ਜੀ ਲਾ ਕੇ ਨਾ ਪਾਉਣ ਜੀ, ਉਹ ਲਾ ਕੇ ਟਾਪਾ ਰੱਖ ਦਈਏ। ਮੈਂ ਸੋਚਿਆ ਇੱਕ ਦੋ ਮਿੰਟ ਦਾ ਕਿਉਂ ਨਾ ਤੁਹਾਨੂੰ ਬਲੌਗ ਦੇ ਦਈਏ ਜੀ, ਕਿਉਂਕਿ ਬਲੌਗ ਆਪਣਾ ਚੱਲ ਰਿਹਾ ਹੁਣ ਦੁਸਹਿਰੇ ਦਾ। ਤੁਸੀਂ ਦੇਖ ਹੀ ਲਿਆ ਜੀ, ਮੱਥਾ ਮੁੱਥਾ ਟੇਕਿਆ ਕਰਨ ਨੇ, ਕਰਨ ਬੈਠਿਆ ਦੇਖੋ ਕਰਨ ਦੀ ਸੀਟ ਕਿੰਨੀ ਵਧੀਆ। ਹੁਣ ਕਰਨ ਨਾਲ ਚੁੰਬਕਾਂ ਗੱਲ ਖੇਲਣਾ ਹੈ ਕਰਨ ਪੁੱਤ। ਹੂੰ ਅਸੀਂ ਦੋ ਚੁੰਬਕਾਂ ਗੱਲ ਖੇਲੇ ਕਰਦੇ ਤੇ ਅੱਗੇ, ਦੋ ਚੁੰਬਕਾਂ ਗੱਲ। ਜੇ ਇਹਨਾਂ ਨੂੰ ਸਿੱਧੀਆਂ ਕਰਕੇ ਲਾ ਫਿਰ ਇੱਕ ਦੂਏ ਨੂੰ ਆਪਣੇ ਵੱਲ ਖਿੱਚਦੀਆਂ, ਜੇ ਦੂਈ ਉਲਟ ਦਿਸ਼ਾ ਤੇ ਲਾ ਦੇ ਫਿਰ ਇੱਕ ਦੂਏ ਦੇ ਮੂਹਰੇ ਭੱਜਦੀਆਂ। ਖੇਲਿਆ ਕਦੀ? ਤੈਨੂੰ ਦਿਖਾਉਂਗੇ ਕਿਤੇ ਗੋਲ ਚੁੰਬਕ ਹੋਈ ਨਾ ਤੋੜ ਕੇ ਤੈਨੂੰ ਦਿਖਾਉਂਗੇ ਵੀ ਇੱਧਰ ਨੂੰ ਐਂ ਕਰੂੰਗਾ ਮੂਹਰਾ ਮੂਹਰਾ ਦੌੜੂਗੀ, ਇੱਧਰ ਨੂੰ ਐਂ ਕਰੂੰਗਾ ਭੱਜ ਕੇ ਗੈਲ ਚਿਰ ਜਾਣਾ। ਤੈਨੂੰ ਪਤਾ ਇਹ ਗੱਲ ਦਾ?
ਕਰਨ ਨੇ ਕੱਪੜੇ ਬਦਲ ਲਏ, ਬਰਗਰ ਖਾ ਲਿਆ, ਇਹ ਹੁਣ ਐਨ ਫਰੀ ਹੈ। ਬਸ ਹੁਣ ਰੱਖੀਏ ਆਪਾਂ ਟਾਪਾ। ਟਾਪਾ ਕਿਆ ਕਰਾਂ ਜੀ, ਹੁਣ ਰੋਟੀਆਂ ਖਾ ਲਈਆਂ ਜੀ। ਤਿੰਨ ਦਾ ਹੋ ਗਿਆ ਟਾਈਮ, ਸਾਢੇ ਤਿੰਨ ਦਾ। ਕਿੰਨਾ ਟਾਈਮ ਹੋ ਗਿਆ ਪੁੱਤ? ਪੌਣੇ ਚਾਰ ਹੋ ਗਏ ਹੋਣੇ। ਕਰਨ ਦਾ ਮੋਟਰਸਾਈਕਲ ਅੱਜ ਗਿਆ ਵਾ ਠੀਕ ਹੋਣ, ਬਸ ਧੁਆਣੇ ਨੂੰ ਰਹਿ ਗਿਆ, ਧੁਆ ਵੀ ਦੇਣਾ ਤੇ ਕੱਲ੍ਹ ਨੂੰ ਲਵਾਉਂਗੇ ਟੈਂਕੀ 'ਤੇ ਟੇਪ ਟੂਪ ਹੈਂ। ਤੇ ਗੱਲਬਾਤ ਇਸ ਤਰ੍ਹਾਂ ਹੈ ਜੀ, ਲਿਆ ਹੁਣ ਟਾਪਾ ਰੱਖ ਦਈਏ, ਪਰ ਕਿਆ ਕਰਾਂ ਜੀ, ਰੋਟੀਆਂ ਖਾ ਲਈਆਂ ਪੰਜ ਸੱਤ, ਉਹ ਵੀ ਪਰਮਾਤਮਾ ਦੀ ਕਿਰਪਾ ਨਾਲ ਮਨਜੀਤ ਨੇ ਸਾਜਰਾ ਸਾਜਰਾ ਉੱਠ ਕੇ ਬਣਾ ਤੇ ਪਰੌਂਠੇ ਹਨਾ। ਕਰਨ ਨੇ ਤਾਂ ਇੱਕ ਖਾਇਆ ਜੀ। ਹੁਣ ਤੁਹਾਨੂੰ ਪਤਾ ਦਹੀਂ ਗਲ ਪਰੌਂਠੇ ਆ ਪੰਜ ਸੱਤ ਬਧੇੜੇ ਵੀ ਹੋਏ ਜੀ, ਇਹ ਟਾਪੇ ਟੂਪੇ ਕਿੱਥੇ ਚੱਕ ਹੋਣੇ ਜੀ, ਫਿਰ ਟਾਪਾ ਭਾਰੀ ਹੈ ਜੀ। ਚੱਲ ਐਂ ਤਾਂ ਮੈਂ ਬੰਦੇ ਨੂੰ ਕਿਹਾ, ਮਾਲਕਾ ਨਾਲੇ ਹੈ ਜੀ ਆਪਣੇ ਨਾਲ ਦੁਕਾਨ ਸ਼ਟਰਿੰਗ ਦੀ, ਉਹਨਾਂ ਦਾ ਟਰੈਕਟਰ ਹੈ, ਵੀ ਲਿਆ ਬੰਦੇ ਦੋ ਕੁ, ਕਹਿੰਦਾ ਮੇਰੇ ਪਾ ਹੈਗੇ ਬੰਦੇ ਦੋ। ਇਹ ਲਾ ਦੇਣੀ ਜੀ ਲੋਕ ਟਾਈਟ ਤੇ ਆਲੇ ਦੁਆਲੇ ਲਾ ਕੇ ਨਾ ਬਸ ਟਾਪਾ ਰੱਖ ਦੇਣਾ ਜੀ। ਨਟ ਕੱਸਣੇ ਤਾਂ ਥੋੜ੍ਹੀ ਟਾਈਮ ਲੱਗਣਾ। ਚਲੋ ਠੀਕ ਹੈ।